ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਦੋ ਗਾਣੇ ਜੈਸਮੀਨ ਸੈਂਡਲਸ ਦੇ ਕੁਝ ਸਾਲ ਪਹਿਲਾਂ ਆਏ ਸੀ, ਅੱਜ ਉਹਨਾਂ ਗਾਣਿਆਂ ਦੀ YouTube ਤੇ ਸਰਚਿੰਗ ਵੱਧ ਗਈ ਹੋਏਗੀ ਜਾਂ ਉਹਨਾਂ ਗਾਣਿਆਂ ਦੇ ਵਿਊਜ਼ ਵੱਧ ਰਹੇ ਹੋਣਗੇ। ਤੁਹਾਨੂੰ ਲੱਗਿਆ ਹੋਵੇਗਾ ਕਿ ਇਹ ਗੱਲ ਸੁਣ ਕੇ ਕਿ ਇਹ ਕਿਹੜੀ ਖਬਰ ਹੋ ਗਈ। ਖਬਰ ਹੈ, ਇਸ ਦੇ ਅੱਗੇ ਚੱਲਾਂਗੇ, ਪਰ ਦੋ ਗਾਣਿਆਂ ਦੇ ਥੋੜੇ ਥੋੜੇ ਬੋਲ ਮੈਂ ਪੜ੍ਹ ਕੇ ਸੁਣਾ ਦਿਆਂ, ਤੁਹਾਨੂੰ ਅੰਦਾਜ਼ਾ ਲੱਗ ਜਾਣਾ ਕਿ ਮੈਂ ਗੱਲ ਕੀ ਕਰਨ ਜਾ ਰਿਹਾ। ਇਹ ਪਹਿਲਾ ਗਾਣਾ ਜਿਹੜਾ ਹੈ ਕਿ ਜੈਸਮੀਨ ਸੈਂਡਲਸ ਗਾਉਂਦੀ ਹੈ ਕਿ ਬੰਬ ਆ ਗਿਆ, ਬੰਬ ਆ ਗਿਆ, ਮੈਂ ਜਿੱਥੇ ਜਾਵਾਂ ਮੁੰਡੇ ਕਹਿੰਦੇ ਬੰਬ ਆ ਗਿਆ, ਤੰਗ ਆ ਗਿਆ ਨੀ ਕਾਤੋਂ ਤੰਗ ਆ ਗਿਆ। ਤੁਸੀਂ ਸਮਝ ਰਹੇ ਹੋਵੋਗੇ ਥੋੜਾ ਥੋੜਾ। ਅਗਲਾ ਗਾਣਾ ਹੈ ਕਿ ਨਾ ਐਵੇਂ ਖੰਗ ਵੇ, ਹੱਥ ਮੇਰਾ ਮੰਗ ਵੇ, ਜੱਟੀ ਗਰਨੇਡ ਹੈ, ਤੂੰ ਵੀ ਜੱਟਾ ਬੰਬ ਵੇ। ਤਾਂ ਦੋ ਜਿਹੜੇ ਜੱਟ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਬੰਬ ਸਿਆਸਤ ਹੋ ਗਈ ਹੈ। ਮੈਂ ਗੱਲ ਕਰ ਰਿਹਾ ਪ੍ਰਤਾਪ ਸਿੰਘ ਬਾਜਵਾ ਤੇ ਸੀਐਮ ਭਗਵੰਤ ਮਾਨ ਦੀ। ਗੱਲ ਇਹ ਕਿ ਪੰਜਾਬ ਦੇ ਸਾਰੇ ਮੁੱਦੇ ਹੁਣ ਰੁੜ ਚੁੱਕੇ ਨੇ, ਸਿਆਸੀ ਬੰਬ ਪੰਜਾਬ 'ਚ ਫਟ ਚੁੱਕਾ ਹੈ, ਕਿਉਂਕਿ ਲੋਕ ਸਵਾਲ ਪੁੱਛ ਰਹੇ ਨੇ, ਟੀਚਰ ਹੋਣ, ਮੁਲਾਜ਼ਮ ਹੋਣ, ਆਮ ਲੋਕ ਹੋਣ, ਚਾਹੇ ਲਾਅ ਐਂਡ ਆਰਡਰ ਦੀ ਦਿੱਕਤ ਹੋਵੇ, ਇਹਨਾਂ ਸਾਰੇ ਮੁੱਦਿਆਂ ਜਦੋਂ ਸਵਾਲ ਚੁੱਕੇ ਜਾ ਰਹੇ ਨੇ ਤਾਂ ਸਰਕਾਰਾਂ ਦੇ ਵਿੱਚ ਸਿਆਸੀ ਪਾਰਟੀਆਂ ਦਾ ਇੱਕੋ ਹੀ ਹੱਥਕੰਡਾ ਹੁੰਦਾ ਹੈ ਕਿ ਕਿਸੇ ਗੱਲ ਨੂੰ ਇੰਨਾ ਵੱਡਾ ਕਰ ਦਿਓ ਕਿ ਬਾਕੀ ਲੋਕ ਸਾਰੀਆਂ ਗੱਲਾਂ ਭੁੱਲ ਜਾਣ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਹਾਂ, ਉਸ ਤੋਂ ਬਾਅਦ ਬਾਕੀ ਦੀ ਗੱਲ ਕਰਦੇ ਹਾਂ। ਤਸਵੀਰ ਅਸੀਂ ਹੁਣ ਤੁਹਾਨੂੰ ਮੋਹਾਲੀ ਦੀ ਦਿਖਾ ਰਹੇ ਹਾਂ। ਮੋਹਾਲੀ ਦਾ ਸਾਈਬਰ ਕ੍ਰਾਈਮ ਥਾਣਾ ਹੈ। ਸਾਈਬਰ ਕ੍ਰਾਈਮ ਥਾਣੇ ਦੇ ਬਾਹਰ ਅੱਜ ਵੱਡਾ ਇਕੱਠ ਹੈ। ਕਈ ਘੰਟਿਆਂ ਤੋਂ ਉੱਥੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ, ਖਾਸ ਕਰਕੇ ਕਾਂਗਰਸੀ ਵਰਕਰ, Congress ਦੇ ਸੀਨੀਅਰ ਆਗੂ, ਕਿਉਂਕਿ ਇੱਥੇ ਪ੍ਰਤਾਪ ਸਿੰਘ ਬਾਜਵਾ ਜੋ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਸਾਈਬਰ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪੁੱਛਗਿੱਛ ਦੇ ਲਈ ਸੱਦਿਆ ਗਿਆ ਹੈ, ਕਿਉਂਕਿ ਉਹਨਾਂ ਦੇ ਉੱਪਰ ਐਫ ਆਈ ਆਰ ਹੈ। F I R the base ਕੀ ਹੈ? ਪੰਜਾਬ ਦੇ ਵਿੱਚ ਫਟਦੇ ਬੰਬ, ਬੰਬਾਂ ਦੀ ਗਿਣਤੀ, ਤੇ ਸੀਐਮ ਭਗਵੰਤ ਮਾਨ ਨੇ ਜੋ ਆਪਣਾ ਮੂਡ ਖਰਾਬ ਕਰ ਲਿਆ ਬੰਬ ਫਟਣ ਤੋਂ ਬਾਅਦ, ਉਸ ਤੋਂ ਬਾਅਦ ਭਗਵੰਤ ਮਾਨ ਦੇ ਜੋ ਸਰਕਾਰ ਦੇ ਵਿੱਚ ਜੋ ਐਫ ਆਈ ਆਰ ਦਰਜ ਹੋਈ ਹੈ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ, ਉਸ ਤੋਂ ਬਾਅਦ ਸਿਆਸੀ ਪਾਰਾ ਪੰਜਾਬ ਦਾ ਪੂਰਾ ਹਾਈ ਹੋ ਚੁੱਕਿਆ ਹੈ। ਸੜਕਾਂ ਦੇ ਉੱਪਰ ਜੋ Congress ਦੇ ਵਰਕਰ ਨੇ ਉਹ ਉਤਰ ਚੁੱਕੇ ਨੇ, Congress ਦੇ ਸੀਨੀਅਰ ਲੀਡਰ ਵੀ ਸੜਕਾਂ ਤੇ ਉਤਰੇ ਹੋਏ ਨੇ, ਕਿਉਂਕਿ ਐਲਓਪੀ ਯਾਨੀ ਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਲਗਾਤਾਰ ਪੰਜਾਬ ਸਰਕਾਰ ਵੱਲੋਂ ਘੇਰਿਆ ਜਾ ਰਿਹਾ, ਖਾਸ ਕਰਕੇ ਸੀਐਮ ਭਗਵੰਤ ਮਾਨ ਵੱਲੋਂ, ਕਿਉਂਕਿ ਉਹਨਾਂ ਨੇ ਇੱਕੋ ਹੀ ਸਵਾਲ ਪੁੱਛਣਾ ਵਾਰ-ਵਾਰ ਕਿ ਪ੍ਰਤਾਪ ਸਿੰਘ ਬਾਜਵਾ ਦੱਸਣ ਕਿ ਉਹਨਾਂ ਨੂੰ ਕਿਉਂ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆ ਚੁੱਕੇ ਨੇ, ਅਠਾਰਾਂ ਫਟ ਚੁੱਕੇ ਨੇ ਤੇ ਬੱਤੀਆਂ ਦੀ ਹਜੇ ਬਾਰੀ ਹੈ। ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਟੀਵੀ ਚੈਨਲ ਤੇ ਬਿਆਨ ਦਿੱਤਾ ਸੀ, ਇੱਕ ਅਖਬਾਰ ਦਾ ਹਵਾਲਾ ਦਿੰਦੇ ਹੋਏ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆ ਚੁੱਕੇ ਨੇ, ਪੰਜਾਹ ਬੰਬ ਆਏ, ਅਠਾਰਾਂ ਫਟੇ ਤੇ ਬੱਤੀਆਂ ਦੀ ਹਜੇ ਭਾਲ ਕੀਤੀ ਜਾਣੀ ਚਾਹੀਦੀ ਹੈ। ਇਸੇ ਗੱਲ ਤੋਂ ਇੰਨੇ ਖਫਾ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਦੱਸਣ ਕਿ ਇਹ ਬੰਬਾਂ ਦੀ ਜੋ ਸੂਚਨਾ ਉਹਨਾਂ ਨੂੰ ਮਿਲੀ ਹੈ, ਕੀ ਉਹਨਾਂ ਨੂੰ ਉਹਨਾਂ ਦੇ ਕੋਲ ਕੋਈ ਪੁਖਤਾ ਜਾਣਕਾਰੀ ਹੈ, ਜਾਂ ਜਾਣਕਾਰੀ ਹੈ ਤਾਂ ਕੀ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਕੋਈ ਤਾਰ ਨੇ ਉਹਨਾਂ ਨਾਲ ਜੁੜੇ ਹੋਏ ਨੇ। ਤਾਂ ਤੁਸੀਂ ਸੋਚੋ ਕਿ ਕਿਸ ਹੱਦ ਤੱਕ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਹੋ ਰਹੀ ਹੈ। ਤਸਵੀਰਾਂ ਉਸੇ ਦਾ ਗਵਾਹੀ ਭਰ ਰਹੀਆਂ ਨੇ। ਤੁਹਾਨੂੰ ਤਾਂ ਪਹਿਲਾਂ ਤਸਵੀਰਾਂ ਦੇ ਬਾਰੇ ਦੱਸਦੇ ਚੱਲੀਏ ਕਿ ਤਸਵੀਰਾਂ ਮੋਹਾਲੀ ਦੇ ਫੇਜ਼ ਸੱਤ ਵਿੱਚ ਸਾਈਬਰ ਕ੍ਰਾਈਮ ਦੇ ਉੱਤੋਂ ਸਿੱਧੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪ੍ਰਤਾਪ ਸਿੰਘ ਬਾਜਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਪੰਜਾਬ Congress ਦੇ ਪ੍ਰਧਾਨ ਨੇ, ਇਸ ਤੋਂ ਇਲਾਵਾ ਜੋ ਸੀਨੀਅਰ ਆਗੂ ਨੇ ਪੰਜਾਬ ਪੰਜਾਬ Congress ਦੇ ਤੇ ਐਮਪੀ ਵੀ ਨੇ Congress ਦੇ, ਸਾਰੇ ਇੱਥੇ ਲਗਭਗ ਪਹੁੰਚੇ ਹੋਏ ਨੇ। ਇਹ ਤਸਵੀਰ ਤੁਹਾਨੂੰ ਦੱਸੀਏ ਕਿ ਇਹ ਤਸਵੀਰ ਹੁਣ ਇਸ ਸਮੇਂ ਪ੍ਰਤਾਪ ਸਿੰਘ ਬਾਜਵਾ ਜਦੋਂ ਪਹੁੰਚੇ ਸਾਈਬਰ ਕ੍ਰਾਈਮ ਥਾਣੇ ਦੇ ਬਾਹਰ ਤਾਂ ਉੱਥੇ ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ। ਉਹਨਾਂ ਨੂੰ ਮੁਸ਼ਕਲ ਵੀ ਸਾਹਮਣੇ ਆਈ ਅੰਦਰ ਜਾਣ ਨੂੰ, ਕਿਉਂਕਿ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਉਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਪੁਲਿਸ ਅੰਦਰ ਜਾਣ ਲੈ ਕੇ ਗਈ, ਕਿਉਂਕਿ ਉਹਨਾਂ ਤੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਤੇ ਕਈ ਘੰਟੇ ਉਹਨਾਂ ਤੋਂ ਉਹਨਾਂ ਨਾਲ ਇਹ ਪੁੱਛਗਿੱਛ ਹੋਏਗੀ। ਜੋ ਪੁੱਛਗਿੱਛ ਦਾ ਆਧਾਰ ਬਣਾਇਆ ਗਿਆ ਹੈ ਕਿ ਦੱਸੋ ਬਾਜਵਾ ਸਾਹਿਬ ਕਿ ਜੇ ਤੁਸੀਂ ਇਸ ਗੱਲ ਨੂੰ ਕੋਟ ਕੀਤਾ ਟੀਵੀ ਚੈਨਲ ਤੇ ਬੈਠ ਕੇ ਕਿ ਪੰਜਾਬ ਬੰਬਾਂ ਦੀ ਗੱਲ ਕੀਤੀ, ਉਹ ਬੰਬਾਂ ਦਾ ਜੋ ਸੋਰਸ ਹੈ ਉਹ ਦੱਸੋ, ਤੁਹਾਨੂੰ ਜਾਣਕਾਰੀ ਕਿੱਥੋਂ ਮਿਲੀ ਉਹ ਦੱਸੋ। ਤਾਂ ਉਸ ਤੋਂ ਪਹਿਲਾਂ ਹੀ ਕਾਂਗਰਸੀ ਵਰਕਰ ਇਕੱਠੇ ਹੋਣਾ ਸ਼ੁਰੂ ਹੋ ਗਏ ਸੀ। ਲਗਾਤਾਰ ਵਿਰੋਧ ਚੱਲ ਰਿਹਾ ਕਿ ਇਹ ਬੋਲਣ ਦੀ ਆਜ਼ਾਦੀ ਤੇ ਜਾਂ ਵਿਰੋਧ ਕਰਨ ਦੀ ਆਜ਼ਾਦੀ ਤੇ ਜਾਂ ਕਿਸੇ ਦੀ ਆਲੋਚਨਾ ਕਰਨ ਦੀ ਆਜ਼ਾਦੀ ਦੇ ਉੱਪਰ ਸਿੱਧਾ ਹਮਲਾ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਕਈ ਦਿਨਾਂ ਤੋਂ ਇਹ ਪੂਰਾ ਮਾਮਲਾ ਭਖਿਆ ਹੋਇਆ ਸੀ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਫੇਜ਼ ਸੱਤ ਦੀਆਂ, ਜਿੱਥੇ ਕਿ ਇਹ ਥਾਣੇ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਹੋਣੀ ਸੀ। ਐਫ ਆਈ ਆਰ ਜਦੋਂ ਦਰਜ ਹੋਈ ਸੀ ਤਾਂ ਕਈ ਘੰਟੇ ਤੱਕ ਪ੍ਰਤਾਪ ਸਿੰਘ ਬਾਜਵਾ ਨੂੰ F I R the copy ਨਹੀਂ ਦਿੱਤੀ ਗਈ ਸੀ। ਇਸ ਕਰਕੇ ਉਹ ਚੰਡੀਗੜ੍ਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪਹੁੰਚ ਕੀਤੀ ਸੀ ਕਿ F I R the copy ਘੱਟੋ ਘੱਟ ਮੈਨੂੰ ਦਿੱਤੀ ਜਾਵੇ ਤੇ ਇਹ ਦੱਸਿਆ ਜਾਵੇ ਕਿ ਇਹਦੇ ਵਿੱਚ ਮੇਰੇ ਖਿਲਾਫ ਕਿਹੜੀ ਗੱਲਾਂ ਲਿਖੀਆਂ ਗਈਆਂ ਨੇ। ਤਾਂ ਖੈਰ ਉਹਨਾਂ ਨੂੰ F I R the copy ਤਾਂ ਮੁਹੱਈਆ ਕਰਾ ਦਿੱਤੀ ਗਈ ਹੈ ਤੇ ਹੁਣ ਸਾਈਬਰ ਕ੍ਰਾਈਮ ਦਾ ਥਾਣਾ ਉਹਨਾਂ ਨਾਲ ਪੁੱਛਗਿੱਛ ਕਰੇਗਾ ਕਿ ਤੁਸੀਂ ਦੱਸੋ ਕਿ ਇਸ ਪੂਰੇ ਜੋ ਤੁਸੀਂ ਬਿਆਨ ਦਿੱਤਾ ਉਹਦਾ ਸੋਰਸ ਕੀ ਹੈ। ਹਾਲਾਂਕਿ ਇਹ ਬੜੀ ਹਾਸੋਹੀਣੀ ਗੱਲ ਹੈ ਕਿ ਕੱਲ੍ਹ ਨੂੰ ਜਿਵੇਂ ਕਿ ਮੈਂ ਇਸ ਸਮੇਂ ਤੁਹਾਡੇ ਸਾਹਮਣੇ ਪੂਰੀ ਖਬਰ ਦੇ ਰਿਹਾ ਤੇ ਪੱਤਰਕਾਰਾਂ ਦੇ ਦੇ ਵੀ ਆਪਣੇ ਸੋਰਸ ਹੁੰਦੇ ਨੇ, ਆਪਣੇ ਵੀ ਸੂਤਰ ਹੁੰਦੇ ਨੇ, ਕਿਉਂਕਿ ਸਰਕਾਰਾਂ ਸਿੱਧੀਆਂ ਤਾਂ ਗੱਲ ਦੱਸਦੀਆਂ ਨਹੀਂ। ਜੇ ਅਸੀਂ ਵੀ ਗੱਲ ਕਹੀਏ ਕਿ ਸੂਤਰਾਂ ਦੇ ਮੁਤਾਬਕ ਵੱਡੀ ਖਬਰ ਇਹ ਆ ਰਹੀ ਹੈ ਤਾਂ ਇਹ ਤੁਸੀਂ ਯਕੀਨ ਜਾਣਿਓ ਕਿ ਅਗਲੇ ਘੰਟੇ ਅਸੀਂ ਵੀ ਗ੍ਰਿਫਤਾਰ ਹੋ ਸਕਦੇ, ਸਾਡੇ ਤੇ ਵੀ ਐਫ ਆਈ ਆਰ ਹੋ ਸਕਦੀ ਹੈ, ਕਿਉਂਕਿ ਪੱਤਰਕਾਰ ਲਗਭਗ ਸੂਤਰਾਂ ਤੋਂ ਹੀ ਪਹਿਲਾਂ ਖਬਰ ਲੈਂਦਾ, ਉਸ ਤੋਂ ਬਾਅਦ ਇਹ ਖਬਰ ਪੁਖਤਾ ਹੁੰਦੀ ਹੈ ਅਥਾਰਟੀਜ਼ ਵੱਲੋਂ। ਪਰ ਖਤਰਾ ਇਕੱਲੇ ਬਾਜਵਾ ਤੇ ਨਹੀਂ ਹੈ, ਖਤਰਾ ਉਹਨਾਂ ਸਾਰੇ ਲੋਕਾਂ ਤੇ ਹੈ ਜੋ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਗੱਲ ਕਰਦੇ ਨੇ ਜਾਂ ਪੰਜਾਬ ਦੇ ਵਿੱਚ ਉਹ ਲੋਕ ਜੋ ਇਹ ਕਹਿੰਦੇ ਨੇ ਕਿ ਸਰਕਾਰ ਦੀ ਜੋ ਨਾਕਾਮੀ ਹੈ, ਜੋ ਉਹਨਾਂ ਦੀ ਆਲੋਚਨਾ ਹੈ ਉਹ ਕਰਨਾ ਚਾਹੁੰਦੇ ਨੇ, ਪਰ ਹੁਣ ਸ਼ਾਇਦ ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਜੋ ਪਹਿਲੀ ਨਜ਼ਰੇ ਤੇ ਇਹ ਸਾਬਤ ਹੋ ਰਿਹਾ ਹੈ। ਹੁਣ ਲੈ ਕੇ ਚੱਲਦੇ ਹਾਂ ਉਸ ਬਿਆਨ ਤੇ ਜਦੋਂ ਭਗਵੰਤ ਮਾਨ ਹੋਰਾਂ ਨੇ ਪ੍ਰਤਾਪ ਸਿੰਘ ਬਾਜਵਾ ਤੋਂ ਸਿੱਧਾ ਸਵਾਲ ਪੁੱਛਿਆ ਸੀ ਕਿ ਜਿਹੜੀ ਬੰਬ ਦੀ ਸਿਆਸਤ ਤੁਸੀਂ ਕਰ ਰਹੇ ਹੋ, ਬੰਬ ਦਾ ਹੁਣ ਸੋਰਸ ਵੀ ਦੱਸ ਦਿਓ, ਤਾਂ ਉਸ ਦਾ ਜਵਾਬ ਪ੍ਰਤਾਪ ਸਿੰਘ ਬਾਜਵਾ ਨੇ ਵੀ ਦਿੱਤਾ ਕਿ ਇਹ ਇਹ ਬੜਾ ਸਟੀਕ ਜਵਾਬ ਵੀ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਤੋਂ ਸੂਤਰਾਂ ਦੀ ਗੱਲ ਮੰਗ ਰਹੇ ਹੋ, ਕਿਹੜੇ ਸੂਤਰ ਨੇ, ਪਰ ਜੇਕਰ ਤੁਹਾਡੀਆਂ ਕੇਂਦਰੀ ਏਜੰਸੀਆਂ ਨੂੰ ਇਹ ਗੱਲ ਦਾ ਨਹੀਂ ਹਵਾਲਾ ਪਤਾ ਕਿ ਕਿੱਥੋਂ ਬੰਬ ਆਏ ਤਾਂ ਮੈਂ ਤਾਂ ਤੁਹਾਨੂੰ ਕਿਵੇਂ ਦੱਸ ਸਕਦਾ। ਖੈਰ ਪਹਿਲਾਂ ਇਹ ਬਿਆਨ ਸੁਣੋ, ਉਸ ਤੋਂ ਬਾਅਦ ਤੁਹਾਨੂੰ ਅਗਲੀ ਗੱਲ ਦੱਸਦੇ ਹਾਂ। ਇਹ ਬਿਆਨ ਪਹਿਲਾਂ ਜੋ ਇੱਕ ਟੀਵੀ ਚੈਨਲ ਤੇ ਪ੍ਰਤਾਪ ਸਿੰਘ ਬਾਜਵਾ ਨੇ ਦਿੱਤਾ, ਉਸ ਦੇ ਜਵਾਬ ਦੇ ਵਿੱਚ ਜੋ ਸੀਐਮ ਭਗਵੰਤ ਮਾਨ ਨੇ ਸਵਾਲ ਪੁੱਛੇ, ਫਿਰ ਜਵਾਬ ਦਿੱਤਾ ਪ੍ਰਤਾਪ ਸਿੰਘ ਬਾਜਵਾ ਨੇ। ਪਹਿਲਾਂ ਇਹ ਬਿਆਨ ਸੁਣੋ, ਫਿਰ ਅੱਗੇ ਦੀ ਗੱਲ ਕਰਦੇ ਹਾਂ।
ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ ਅਠਾਰਾਂ ਬੰਬ ਫਟ ਚੁੱਕੇ ਨੇ, ਬੱਤੀ ਬੰਬ ਹਜੇ ਫਟਣ ਵਾਲੇ ਨੇ।
ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ ਪੰਜਾਹ ਪਹੁੰਚ ਗਏ, ਅਠਾਰਾਂ ਚੱਲ ਗਏ, ਬੱਤੀ ਰਹਿ ਗਏ? ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ? ਕਿਉਂਕਿ ਨਾ ਤਾਂ ਇਹ ਜਿਹੜੀ ਇਨਫੋਰਮੇਸ਼ਨ ਹੈ ਪੰਜਾਬ ਦੀ ਕਿਸੇ ਇੰਟੈਲੀਜੈਂਸ ਕੋਲ ਹੈ ਤੇ ਨਾ ਹੀ ਦੇਸ਼ ਦੀ ਇੰਟੈਲੀਜੈਂਸੀ ਨੇ ਕੋਈ ਖਬਰ ਇਸ ਤਰ੍ਹਾਂ ਦੀ ਸਾਡੇ ਨਾਲ ਸ਼ੇਅਰ ਕੀਤੀ ਹੈ। ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ। ਤੁਹਾਡਾ ਫਰਜ਼ ਬਣਦਾ ਕਿ ਸਾਡੇ ਨਾਲ ਉਹ ਗੱਲ ਸ਼ੇਅਰ ਕਰੋ। ਜੇ ਤੁਸੀਂ ਦਹਿਸ਼ਤ ਫੈਲਾਉਣਾ ਚਾਹੁੰਦੇ ਹੋ ਪੰਜਾਬ 'ਚ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਦਹਿਸ਼ਤ ਵਾਸਤੇ ਬਿਆਨ ਦਿੱਤਾ, ਤਾਂ ਇਹ ਸੀਰੀਅਸ ਕ੍ਰਾਈਮ ਹੈ, ਤੁਹਾਡੇ ਤੇ ਸਖਤ ਕਾਰਵਾਈ ਕਰਾਂਗੇ।
ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ, ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਹੈ, ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ? ਤੁਹਾਨੂੰ ਮਨੋਰੰਜਨ ਕਾਲੀਆ ਸਾਹਿਬ ਇੱਕ ਉਸ ਪਾਰਟੀ ਨਾਲ ਤਾਲੁਕ ਰੱਖਦੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਹੈ। ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਸਾਰਿਆਂ ਨਾਲੋਂ ਵੱਧ ਵਲਨਰੇਬਲ ਹੋ, ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ, ਨਾ ਸੂਬੇ ਦੇ ਵਿੱਚ, ਤੋ ਬੀ ਵੈਰੀ ਵੈਰੀ ਕੇਅਰਫੁਲ।
ਖੈਰ, ਬਾਜਵਾ ਦਾ ਇਹ ਸਵਾਲ ਤਾਂ ਵਾਜਬ ਹੈ ਕਿ ਜਦੋਂ ਤੁਸੀਂ ਇਹ ਸਵਾਲ ਪੁੱਛ ਰਹੇ ਹੋ ਕਿ ਤੁਹਾਡੇ ਕੋਲ ਕੀ ਕੋਈ ਪੁਖਤਾ ਜਾਣਕਾਰੀ ਹੈ ਕਿ ਬੰਬ ਕਿੱਥੋਂ ਆਏ ਨੇ, ਕੌਣ ਭੇਜ ਰਿਹਾ, ਜੇ ਜਾਣਕਾਰੀ ਹੈ ਤਾਂ ਦੱਸੋ। ਤੇ ਪਰ ਕਿਉਂਕਿ ਸਾਡੀ ਜਿਹੜੇ ਖੁਫੀਆ ਏਜੰਸੀਆਂ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਾਣਕਾਰੀ ਕਿੱਥੋਂ ਆਈ ਹੈ। ਖੈਰ, ਬਾਜਵਾ ਨੇ ਜੋ ਜਵਾਬ ਦਿੱਤਾ ਬੜਾ ਸਟੀਕ ਸੀ ਕਿ ਜਦੋਂ ਪੰਜਾਬ ਦੇ ਇੰਟੈਲੀਜੈਂਟ ਹੈੱਡਕੁਆਟਰ ਦੇ ਉੱਪਰ ਜਦੋਂ ਆਰਪੀਜੀ ਅਟੈਕ ਹੋਇਆ, ਉਦੋਂ ਤਾਂ ਸਾਡੀ ਏਜੰਸੀਆਂ ਨੂੰ ਪਤਾ ਹੋਣਾ ਚਾਹੀਦਾ ਸੀ, ਜਾਂ ਜਦੋਂ ਗ੍ਰਨੇਡ ਫਟਦੇ ਨੇ, ਬੰਬ ਫਟਦੇ ਨੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਉਦੋਂ ਵੀ ਸਾਡੀਆਂ ਏਜੰਸੀਆਂ ਕੀ ਸੁੱਤੀਆਂ ਰਹਿੰਦੀਆਂ ਨੇ? ਕੀ ਉਹਨਾਂ ਏਜੰਸੀਆਂ ਨੂੰ ਕੋਈ ਸਿਆਸੀ ਆਗੂ, ਕੋਈ ਪੱਤਰਕਾਰ ਜਾ ਕੇ ਪਹਿਲਾਂ ਦੱਸੇ ਕਿ ਇੱਥੇ ਹੋਣ ਵਾਲਾ ਤੇ ਤੁਸੀਂ ਜਾਗ ਜਾਓ? ਖੈਰ, ਇਹ ਲੰਬੀ ਬਹਿਸ ਦਾ ਚਰਚਾ ਹੈ, ਪਰ ਇਸ ਸਭ ਦੇ ਵਿਚਾਲੇ ਜਦੋਂ ਇਹ ਸਾਰਾ ਸਾਰਾ ਘਟਨਾਕ੍ਰਮ ਹੋ ਗਿਆ ਤਾਂ ਸੀਐਮ ਸਾਹਿਬ ਉਦੋਂ ਵੀ ਨਹੀਂ ਟਲੇ ਤੇ ਪ੍ਰਤਾਪ ਬਾਜਵਾ ਨੇ ਤੇ ਟਲਣਾ ਹੀ ਕਿਉਂ ਸੀ, ਕਿਉਂਕਿ ਪ੍ਰਤਾਪ ਬਾਜਵਾ ਦੇ ਉੱਪਰ ਐਫ ਆਈ ਆਰ ਹੋ ਗਈ ਹੈ, ਪੁੱਛਗਿੱਛ ਹੁਣ ਹੋ ਰਹੀ ਹੈ। ਤਾਂ ਪੁੱਛਗਿੱਛ ਤੋਂ ਦੇ ਬਾਰੇ ਤੇ ਐਫ ਆਈ ਆਰ ਦੇ ਬਾਰੇ ਪ੍ਰਤਾਪ ਬਾਜਵਾ ਨੇ ਤਾਂ ਬੋਲਣਾ ਹੀ ਸੀ, ਉਹਨਾਂ ਦੇ ਪਾਰਟੀ ਦੇ ਆਗੂਆਂ ਨੇ ਬੋਲਣਾ ਸੀ। ਪਰ ਸੀਐਮ ਭਗਵੰਤ ਮਾਨ ਟਲਦੇ ਨਹੀਂ, ਆਪਣੀ ਆਦਤ ਦੇ ਮੁਤਾਬਕ ਸੰਗਰੂਰ ਗਏ ਹੋਏ ਸੀ। ਛਾਜਲੀ ਪਿੰਡ ਦੇ ਵਿੱਚ ਉਹਨਾਂ ਨੇ ਇੱਕ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਸੀ, ਉਹਦੇ ਸਟੇਜ ਤੇ ਭਾਸ਼ਣ ਵੀ ਦਿੱਤਾ ਦੇਣਾ ਹੁੰਦਾ ਸੀਐਮ ਨੇ। ਤਾਂ ਸੀਐਮ ਸਾਹਿਬ ਨੇ ਜਦੋਂ ਭਾਸ਼ਣ ਦਿੱਤਾ ਤਾਂ ਉਸ ਦੇ ਵਿੱਚ ਵੀ ਗੱਲ ਆਈ ਗਈ, ਕਿਉਂਕਿ ਮਜ਼ਾ ਤੇ ਆ ਹੀ ਰਿਹਾ ਹੋਏਗਾ, ਕਿਉਂਕਿ ਸਿਆਸੀ ਧਿਰ ਦਾ ਜੋ ਆਗੂ ਹੈ ਵਿਧਾਨ ਸਭਾ ਦੇ ਵਿੱਚ, ਉਸ ਨੂੰ ਐਫ ਆਈ ਆਰ 'ਚ ਉਲਝਾਉਣ ਤੋਂ ਬਾਅਦ ਸਾਰਾ ਸਿਆਸਤ ਬੰਬ ਦੇ ਆਲੇ ਦੁਆਲੇ ਘੁੰਮਣ ਲੱਗ ਗਈ ਹੈ। ਤਾਂ ਸੀਐਮ ਭਗਵੰਤ ਮਾਨ ਨੇ ਅੱਜ ਫਿਰ ਉੱਥੇ ਕਿਹਾ ਕਿ ਹੁਣ ਸੋਰਸ ਨਹੀਂ ਦੱਸਦੇ ਬਾਜਵਾ ਸਾਹਿਬ ਤੇ ਵਕੀਲ ਲੱਭੀ ਫਿਰਦੇ ਨੇ ਆਪਣੀ ਜ਼ਮਾਨਤ ਦੇ ਲਈ ਜਾਂ ਆਪਣੇ ਕੇਸ ਨੂੰ ਲੜਨ ਦੇ ਲਈ। ਤਾਂ ਉਸ ਤੋਂ ਬਾਅਦ ਫਿਰ ਬਾਜਵਾ ਸਾਹਿਬ ਤੇ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ ਤੇ ਉਹਨਾਂ ਨੇ ਜੋ ਜਵਾਬ ਦਿੱਤਾ ਸੀਐਮ ਭਗਵੰਤ ਮਾਨ ਦੇ ਅੱਜ ਵਾਲੇ ਬਿਆਨ ਤੇ, ਉਹ ਵੀ ਸੁਣੋ ਤੇ ਸੀਐਮ ਭਗਵੰਤ ਮਾਨ ਦਾ ਅੱਜ ਦਾ ਬਿਆਨ ਵੀ ਸੁਣੋ। ਇਹ ਦੋਨੋਂ ਬਿਆਨ ਲੇਟੈਸਟ ਨੇ।
ਬਸ ਇਸੇ ਗਲਤੀ ਸੜੇ ਪਏ ਨੇ, ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਕੱਲ ਇੱਕ ਬੰਬ ਵੀ ਗਿਣਾਈ ਜਾਂਦਾ ਸੀ।
ਪੰਜਾਹ ਆਏ ਪਏ ਨੇ, ਅਠਾਰਾਂ ਚੱਲ ਗਏ, ਬੱਤੀ ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਲੱਗ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ।
ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਇਹਦੇ ਤੇ ਕਦੀ ਕੋਲ ਦੀ, ਮੇਰਾ ਖਿਆਲ ਕੰਨ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ। ਇਹਨੇ ਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਡੱਕ ਨੇ, ਉਹਨਾਂ ਦੇ ਖੋਲਣ ਦੀ ਅਜੇ ਤੱਕ ਆਵਾਜ਼ ਨਹੀਂ ਸੁਣੀ। ਜਿਹੜਾ ਸ਼ਾਮ ਨੂੰ ਪੰਜ ਵਜੇ ਉਹ ਖੋਲਦਾ ਨਾ ਉੱਤੋਂ, ਉਹ ਕੜਕ ਕਰਕੇ ਖੋਲਦਾ ਜਿਹੜਾ, ਉਹਦੀ ਆਵਾਜ਼ ਹੀ ਇਹਨੇ ਸੁਣੀ। ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰ। ਜੋ ਤੇਰੇ ਮਨ 'ਚ ਹੈ, ਆਪਣਾ ਮਨ ਰਾਜੀ ਕਰ ਲਈ। ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ bhagwantmann, ਆਪਣੀ ਤਿਆਰੀ ਪੱਕੀ ਰੱਖ।
ਜੋ ਵਿਰੋਧੀ ਧਿਰ ਦੇ ਲੋਕ ਨੇ ਉਹ ਤਾਂ ਕਹਿਣਗੇ ਹੀ ਕਿ ਪੰਜਾਬ ਸਰਕਾਰ ਜੋ ਇਸ ਪੂਰੇ ਮਾਮਲੇ ਨੂੰ ਇੰਨਾ ਵਧਾ ਚੜਾ ਕੇ ਦੱਸ ਰਹੀ ਹੈ, ਉਹਦੇ ਵਿੱਚ ਗੱਲ ਕੋਈ ਹੈ ਨਹੀਂ। ਪਰ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਅਣ ਐਲਾਨੀ ਐਮਰਜੈਂਸੀ ਲੱਗੀ ਹੋਈ ਹੈ, ਕਿਉਂਕਿ ਜੇਕਰ ਅੱਜ ਕੋਈ ਬੋਲਦਾ ਹੈ, ਜੇਕਰ ਕੋਈ ਆਲੋਚਨਾ ਕਰਦਾ ਹੈ, ਤਾਂ ਉਸ ਨੂੰ ਕਾਨੂੰਨ ਦਾ ਦਾ ਸਾਹਮਣਾ ਕਰਨਾ ਪਏਗਾ, ਐਫ ਆਈ ਆਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਕਰਨਾ ਪੈ ਰਿਹਾ ਹੈ। ਇਸ ਕਰਕੇ ਜਦੋਂ ਇਹ ਮੈਂ ਇਸ ਲਾਈਵ ਦੇ ਵਿੱਚ ਖੜਾ ਤਾਂ ਇਸ ਤੋਂ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੁਝ ਪੱਤਰਕਾਰ ਸਾਥੀ ਇਸੇ ਗੱਲ ਤੇ ਚਰਚਾ ਕਰ ਰਹੇ ਸੀ ਕਿ ਪੱਤਰਕਾਰਾਂ ਨੇ ਫਿਰ ਪੱਤਰਕਾਰੀ ਕਾਹਦੀ ਕਰਨੀ ਹੈ, ਜੇ ਉਹਨਾਂ ਨੇ ਆਪਣੇ ਸੂਤਰ ਤੋਂ ਹਵਾਲਾ ਦਿੱਤਾ ਜਾਂ ਉਹਨਾਂ ਨੇ ਆਪਣੀ ਕੋਈ ਖੋਜ ਕਰਕੇ ਲਿਆਂਦੀ ਤੇ ਕਿਹਾ, ਤੇ ਉਸ ਤੋਂ ਬਾਅਦ ਸਾਡੇ ਤੋਂ ਸੂਤਰ ਮੰਗਿਆ ਜਾਏਗਾ, ਸਾਡੇ ਤੋਂ ਸੋਰਸ ਪੁੱਛਿਆ ਜਾਏਗਾ, ਤੇ ਉਸ ਤੋਂ ਬਾਅਦ ਹੋ ਸਕਦਾ ਹੈ ਕਿ ਸਾਨੂੰ ਵੀ ਐਫ ਆਈ ਆਰ ਦਾ ਸਾਹਮਣਾ ਕਰਨਾ ਪਏ। ਤਾਂ ਇਹ ਇਸ਼ਾਰਾ ਤਾਂ ਉਸੇ ਪਾਸੇ ਹੈ ਕਿ ਪੰਜਾਬ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਤਾਂ ਹੈ, ਤੁਸੀਂ ਬੋਲੋ ਤੇ ਉਸ ਤੋਂ ਬਾਅਦ ਤੁਸੀਂ ਤਿਆਰ ਰਹੋ ਆਪਣਾ ਇੱਕ ਵਕੀਲ ਲੱਭਣ ਦੇ ਲਈ ਤੇ ਉਸ ਤੋਂ ਬਾਅਦ ਐਫ ਆਈ ਆਰ ਤੋਂ ਬਾਅਦ ਥਾਣਿਆਂ ਦੇ ਚੱਕਰ ਕੱਟਣ ਦੇ ਲਈ। ਖੈਰ, ਇਸ ਤੋਂ ਬਾਅਦ ਇੱਕ ਸਵਾਲ ਤਾਂ ਹੋਰ ਵੀ ਆਉਂਦਾ ਹੈ, ਜਦੋਂ ਸੋਰਸ ਪੁੱਛਣ ਦੀ ਗੱਲ ਹੋ ਰਹੀ ਸੀ ਤਾਂ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਾਲ ਕੀ ਮਤਲਬ ਕਿ ਜਦ ਬਹੁਤ ਜ਼ਿਆਦਾ ਸਾਲ ਤਾਂ ਨਹੀਂ ਹੋਏ, ਪਰ ਪੰਜਾਬ ਦੇ ਜੇਲ੍ਹ ਦੇ ਵਿੱਚ ਬੈਠੇ ਵੱਡੇ ਗੈਂਗਸਟਰ ਦਾ ਇੱਕ ਇੰਟਰਵਿਊ ਹੋਇਆ ਸੀ ਤੇ ਉਹੀ ਗੈਂਗਸਟਰ ਜਿਸ ਨੇ ਨਾਮੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਉਸ ਦਾ ਹੱਥ ਸੀ, ਲਾਰੈਂਸ ਬਿਸ਼ਨੋਈ, ਉਸ ਦਾ ਇੰਟਰਵਿਊ ਹੋਇਆ ਤੇ ਉਸ ਤੋਂ ਬਾਅਦ ਤਾਂ ਕੋਈ ਵੀ ਇਸ ਤਰ੍ਹਾਂ ਦੀ ਤੁਰਤ ਪੈਰ ਕੋਈ ਕਾਰਵਾਈ ਨਹੀਂ ਹੋਈ, ਇੰਨਾ ਹੋ ਹੱਲਾ ਨਹੀਂ ਹੋਇਆ। ਉਸ ਦੇ ਵਿੱਚ ਕਿਉਂ ਚੁੱਪੀ ਸਾਧੀ ਗਈ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਵਿਰੋਧੀ ਧਿਰ ਦੇ ਆਗੂ ਇਹ ਵੀ ਸਵਾਲ ਚੁੱਕ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੇ ਤਾਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹੀ ਸਵਾਲ ਚੁੱਕਿਆ ਸੀ ਕਿ ਗੈਂਗਸਟਰਾਂ ਦੇ ਇੰਟਰਵਿਊ ਹੋ ਜਾਂਦੇ ਨੇ, ਆਰਪੀਜੀ ਅਟੈਕ ਹੋ ਜਾਂਦਾ ਹੈ, ਉਸ ਤੋਂ ਇਲਾਵਾ ਅਲੱਗ-ਅਲੱਗ ਥਾਵਾਂ ਤੇ ਬਲਾਸਟ ਹੁੰਦੇ ਨੇ, ਲਾਅ ਐਂਡ ਆਰਡਰ ਦੀ ਸਮੱਸਿਆ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ। ਤੇ ਇਸ ਤੋਂ ਬਾਅਦ ਵੀ ਜੇਕਰ ਸਰਕਾਰ ਸੋਰਸ ਪੁੱਛੇ ਇੱਕ ਸਿਆਸੀ ਆਗੂ ਤੋਂ, ਜਿਸ ਦਾ ਤੁਹਾਨੂੰ ਪਤਾ ਹੀ ਸਿਆਸੀ ਆਗੂਆਂ ਦੇ ਬਿਆਨ ਦਾ ਕੀ ਵਜ਼ਨ ਹੁੰਦਾ ਹੈ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਉੱਠਦੇ ਸਵਾਲਾਂ ਨੂੰ ਦੱਬਣ ਦੇ ਲਈ, ਜੋ ਕਿ ਇਹਨੂੰ ਸਮਝਣ ਦੀ ਲੋੜ ਇਸ ਕਰਕੇ ਵੀ ਹੈ ਕਿ ਸਾਰੇ ਸਵਾਲਾਂ ਨੂੰ ਇੱਕ ਪਾਸੇ ਰੱਖਣ ਦੇ ਲਈ ਇੱਕ ਸਿਆਸੀ ਬੰਬ ਫੋੜ ਦਿਓ ਤੇ ਲੋਕ ਬੌਂਦਲ ਕੇ ਇਸ ਦੇ ਵਿੱਚ ਹੀ ਰਹਿ ਜਾਣਗੇ ਤੇ ਇਸ ਦੇ ਆਲੇ ਦੁਆਲੇ ਹੀ ਘੁੰਮਣਗੇ ਤੇ ਇਸ ਦੇ ਆਲੇ ਦੁਆਲੇ ਹੀ ਗੱਲਾਂ ਕਰਨਗੇ। ਧੰਨਵਾਦ।
ਬਾਹਰ ਖੜੇ, ਬਾਹਰ ਖੜੇ ਅਸੀਂ। ਬਾਹਰ ਤੱਕ, ਬਾਹਰ ਅਸੀਂ ਗੇਟ ਦੇ ਅਸੀਂ।